ਸ਼੍ਰੋਮਣੀ akalidal ਨੂੰ ਅੱਜ ਨਵਾਂ ਪ੍ਰਧਾਨ ਮਿਲਿਆ ਹੈ। ਜੋ ਪ੍ਰਧਾਨ ਦੀ ਚੋਣ ਹੋਈ ਹੈ, ਉਸ ਤੇ ਬਹੁਤ ਸਾਰੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ।
ਭਰਤੀ ਕਿਵੇਂ ਕੀਤੀ ਗਈ, ਹੁਣ ਇਹੀ ਜਾਣਦੇ ਆ। ਇੱਕ ਪਾਸੇ ਤਾਂ ਹੁਣ 27 ਲੱਖ ਦੀ ਭਰਤੀ ਹੈ ਤੇ ਦੂਸਰੇ ਪਾਸੇ ਹੁਣ ਜਦੋਂ ਇਲੈਕਸ਼ਨ ਆ ਗਈ ਤੇ ਉਦੋਂ ਫਿਰ ਵੋਟਾਂ ਦੀ ਜਦੋਂ ਕਾਊਂਟਿੰਗ ਹੋਣੀ ਆ, ਪਤਾ ਲੱਗ ਜਾਣਾ। ਮਤਲਬ ਉਹ ਕਾਊਂਟਿੰਗ ਨੇ ਬਿਲਕੁਲ ਹਾਸ਼ੀਏ ਤੇ ਭੇਜ ਦੇਣਾ ਇਹਨਾਂ ਨੂੰ। ਜਿਹੜਾ ਕੁਝ ਦੇਖ ਰਹੀ ਹੈ bjp, ਉਹਨੂੰ ਉਹ ਹੁਣ ਦੋਨੇ ਪਾਸੇ ਨੂੰ ਤੋਲ ਰਹੀ ਹੈ। ਇਹਨਾਂ ਦਾ ਵੀ ਇਹ ਤਾਂ ਜੀ ਭੱਜ ਕੇ ਜਾਣਗੇ ਸਮਝੌਤੇ ਨੂੰ ਕਦੋਂ ਇਹ ਕਦੇ ਕੋਈ ਪੰਥ ਨੂੰ ਕੋਈ ਇਸ ਤਰ੍ਹਾਂ ਦੀ ਸਿਕਿਉਰਿਟੀ ਦੇਣਗੇ ਵੀ bjp ਨਾਲ ਨਹੀਂ ਗੱਠਜੋੜ ਕਰਦੇ।
ਸਵਾਲ ਨੇ ਫਿਰ ਉਹੀ ਨੇ ਕਿ ਉਹੀ ਬਾਹਾਂ, ਉਹੀ ਕੁਹਾੜੀ ਹੈ, ਉਹੀ akalidal ਹੈ, ਉਹੀ ਪ੍ਰਧਾਨ ਹੈ। ਸ਼੍ਰੋਮਣੀ akalidal ਨੂੰ ਅੱਜ ਨਵਾਂ ਪ੍ਰਧਾਨ ਮਿਲਿਆ ਹੈ, ਭਾਵ ਕਿ ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਤੋਂ ਸ਼੍ਰੋਮਣੀ akalidal ਦੇ ਪ੍ਰਧਾਨ ਬਣੇ ਨੇ। ਪਰ ਇਸ ਤੋਂ ਬਾਅਦ ਸ਼੍ਰੋਮਣੀ akalidal ਦੀ ਇਸ ਜੋ ਪ੍ਰਧਾਨ ਦੀ ਚੋਣ ਹੋਈ ਹੈ, ਉਸ ਤੇ ਬਹੁਤ ਸਾਰੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ ਅਤੇ ਸੁਖਬੀਰ ਸਿੰਘ ਬਾਦਲ ਦੇ ਦੁਬਾਰਾ ਪ੍ਰਧਾਨ ਬਣਨ ਤੋਂ ਬਾਅਦ punjab ਦੇ ਵਿੱਚ akalidal ਦਾ ਕੀ ਭਵਿੱਖ ਹੋਵੇਗਾ, ਸਾਰੇ ਮਸਲੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਸ਼੍ਰੋਮਣੀ akalidal ਨੇ 27 ਲੱਖ ਜਿਹੜੇ ਮੈਂਬਰ ਬਣਾਉਣ ਤੋਂ ਬਾਅਦ ਦਾਅਵਾ ਕੀਤਾ ਹੈ ਕਿ ਅਸੀਂ ਸਾਰੀ ਪ੍ਰਕਿਰਿਆ ਮੁਕੰਮਲ ਕਰਕੇ ਨਵਾਂ ਪ੍ਰਧਾਨ akalidal ਦਾ ਸੁਖਬੀਰ ਸਿੰਘ ਬਾਦਲ ਨੂੰ ਬਣਾਤਾ। punjab 'ਚ ਕੀ ਭਵਿੱਖ ਲੱਗਦਾ ਹੁਣ 27 ਤੱਕ?
ਗੁਰਪ੍ਰੀਤ ਜੀ, ਅਸਲ ਦੇ ਵਿੱਚ ਜੇ ਸਾਰੀ ਮਗਰ ਇਹਨੂੰ ਪੂਰੀ ਬੈਕਗ੍ਰਾਉਂਡ ਨੂੰ, ਸਟੋਰੀ ਨੂੰ ਆਪਾਂ ਦੇਖਦੇ ਹਾਂ ਤਾਂ ਰੌਲਾ ਹੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਸੀਗਾ। ਜੇ ਅਸੀਂ 2 ਦਸੰਬਰ ਵਾਲੇ ਫੈਸਲਿਆਂ ਨੂੰ ਦੇਖਦੇ ਹਾਂ ਤਾਂ ਉਸ ਤੋਂ ਬਾਅਦ ਜਿਹੜੀ ਉਸ ਫੈਸਲੇ ਦੇ ਵਿੱਚ ਜਿਹੜਾ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਗਾ, ਉਹਦੇ 'ਚ ਦੋ ਤਰ੍ਹਾਂ ਦੀ ਸਜ਼ਾ ਜਿਹੜੀ ਉਹ ਲਗਾਈ ਗਈ ਸੀ ਲੀਡਰਸ਼ਿਪ ਨੂੰ। ਜਦੋਂ ਸਾਰੇ ਗੁਨਾਹ ਵਗੈਰਾ ਅਕਾਲ ਤਖਤ ਦੇ ਸਨਮੁਖ ਹੋ ਕੇ ਕਬੂਲ ਕਰ ਲਏ ਗਏ, ਇਕਬਾਲ ਕਰ ਲਏ ਗਏ ਪੂਰੇ ਸੰਸਾਰ ਦੇ ਸਾਹਮਣੇ, ਬੜੀ ਵਿਧੀਵੰਤ ਢੰਗ ਨਾਲ, ਸ਼ਾਇਦ ਇਸ ਤਰ੍ਹਾਂ ਦਾ ਫੈਸਲਾ ਕਿਤੇ ਨਹੀਂ ਹੋਇਆ ਹੋਣਾ। ਦੁਨੀਆ ਭਰ ਦੇ ਵਿੱਚ ਵੀ ਇਹ ਗੱਲ ਨੂੰ ਲੈ ਕੇ ਬਹੁਤ ਵੱਡੀ ਪੱਧਰ ਦੇ ਉੱਪਰ ਸ਼ਲਾਘਾ ਹੋਈ ਸੀ ਵੀ ਵਾਕਈ ਸਿੱਖਾਂ ਕੋਲੇ ਬੜਾ ਕਮਾਲ ਦਾ ਸਿਸਟਮ ਹੈਗਾ ਵੀ ਇੱਕ ਪੂਰੀ ਦੀ ਪੂਰੀ ਲੀਡਰਸ਼ਿਪ ਉਹਨਾਂ ਨੇ ਸੱਦੀ ਔਰ ਉਹ ਪੂਰੀ ਦੀ ਪੂਰੀ ਲੀਡਰਸ਼ਿਪ ਤੋਂ ਇਕਬਾਲ ਕਰਾ ਲਿਆ ਗਿਆ ਜਿਹੜੇ ਜਿਹੜੇ ਗੁਨਾਹ ਸੀਗੇ ਜਾਂ ਜਿਹੜੇ ਜਿਹੜੀਆਂ ਗਲਤੀਆਂ ਹੋਈਆਂ ਸੀਗੀਆਂ। ਉਹ ਇਕਬਾਲ ਕਰਾਉਣ ਤੋਂ ਬਾਅਦ ਦੋ ਤਰ੍ਹਾਂ ਦੀਆਂ ਜਿਹੜਾ ਉਹ ਹੁਕਮਨਾਮਾ, ਦੋ ਤਰ੍ਹਾਂ ਦੀ ਸਜ਼ਾ ਜਿਹੜੀ ਦਿੱਤੀ ਗਈ ਉਹਦੇ 'ਚ। ਇੱਕ ਤਾਂ ਧਾਰਮਿਕ ਸਜ਼ਾ ਜਿਹੜੀ ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਬਰਤਨ ਮਾਂਜਣ ਦੀ ਜਾਂ ਉਹ ਬਰਸਾ ਫੜ ਕੇ ਪਹਿਰੇਦਾਰ ਦੀ, ਉਸ ਤਰ੍ਹਾਂ ਦੀ। ਇੱਕ ਉਹਦੇ ਵਿੱਚ ਰਾਜਸੀ ਸਜ਼ਾ ਜਿਹੜੀ ਉਹ ਦਿੱਤੀ ਗਈ, ਉਹ ਬੜੀ ਕਲੀਅਰ ਕੱਟ ਸੀਗੀ ਰਾਜਸੀ ਸਜ਼ਾ ਜਿਹੜੀ। ਉਹਦੇ ਵਿੱਚ ਕਿਹਾ ਗਿਆ ਸੀਗਾ ਵੀ ਇਹ ਆ ਜਿਹੜੀਆਂ ਗਲਤੀਆਂ ਤੁਸੀਂ ਕਬੂਲ ਕੀਤੀਆਂ, ਇਹਨਾਂ ਗਲਤੀਆਂ ਦੇ ਕਾਰਨ ਇਹ ਜਿਹੜੀ ਲੀਡਰਸ਼ਿਪ ਹੈ ਇਹ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਸ ਕਰਕੇ ਆਹ ਜਿਹੜੇ ਬੰਦਿਆਂ ਦੀ 5-7 ਮੈਂਬਰੀ ਕਮੇਟੀ ਆ ਬਣਾਈ ਜਾਂਦੀ ਹੈ, ਇਹ ਨਵੇਂ ਸਿਰਿਓਂ akalidal ਦੀ ਭਰਤੀ ਕਰਕੇ ਨਵੀਂ ਲੀਡਰਸ਼ਿਪ ਹੈ ਜਿਹੜੀ ਉਹ ਕੌਮ ਨੂੰ ਦੇਵੇ। ਸੋ ਕਲੀਅਰ ਕੱਟ ਆ, ਉਹਦੇ ਵਿੱਚ ਕੋਈ ਉਸ ਤਰ੍ਹਾਂ ਦਾ ਨਹੀਂ ਹੈ। ਉਹਦੇ ਵਿੱਚੋਂ ਫਿਰ ਰੌਲਾ ਤਾਂ ਹੁਣ ਉਹ ਤਾਂ ਸਜ਼ਾ ਪੂਰੀ ਕਰ ਲਈ, ਕੋਈ ਰੌਲਾ ਨਹੀਂ ਪਾਇਆ ਉੱਥੇ, ਕੋਈ ਨਹੀਂ ਬੋਲਿਆ ਹੈਗਾ। ਪਰ ਜਦੋਂ ਆ ਕੇ ਉਹ ਦੂਸਰਾ ਪੱਖ ਆਇਆ ਰਾਜਸੀ ਸਜ਼ਾ ਵਾਲਾ, ਭਰਤੀ ਵਾਲਾ, ਉੱਥੇ ਮਤਲਬ ਉਹਨਾਂ ਨੂੰ ਲੱਗਦਾ ਸੀ ਕਿਉਂਕਿ ਸੁਖਬੀਰ ਸਿੰਘ ਬਾਦਲ ਕਿਸੇ ਵੀ ਹਾਲਤ ਦੇ ਵਿੱਚ ਪ੍ਰਧਾਨਗੀ ਨਹੀਂ ਛੱਡਣੀ ਚਾਹੁੰਦੇ ਸੀਗੇ।
ਭਰਤੀ ਕਰਨ। ਹੂੰ
ਸੋ ਇਸ ਗੱਲ ਨੂੰ ਲੈ ਕੇ ਹੀ ਮਤਲਬ ਉਹ ਉਸ ਦਿਨ ਤੋਂ ਲੈ ਕੇ ਕਵਾਇਦ ਜਿਹੜੀ ਚੱਲੀ ਆਈ ਹੈ। ਇਹਨਾਂ ਨੇ ਫਿਰ ਉਸ ਸਾਰਾ ਕੁਝ ਹੀ ਛੱਡਤਾ। ਉਹ ਕਮੇਟੀ ਪਹਿਲਾਂ ਤਾਂ ਉਹਨੂੰ ਕਮੇਟੀ ਨੂੰ ਖਤਮ ਕਰਨ ਲਈ 2 ਮੈਂਬਰ ਵਿਦਡਰਾ ਕਰਾਏ, ਜਿਹੜੇ ਆਪਣੇ ਮੈਂਬਰ ਇਹਨਾਂ ਦੇ ਦੋਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੌਜੂਦਾ, ਇੱਕ ਸਾਬਕਾ ਪ੍ਰਧਾਨ ਧਾਮੀ ਸਾਹਿਬ ਅਤੇ ਬਡੂੰਗਰ ਸਾਹਿਬ, ਉਹਨਾਂ ਨੂੰ ਦੋਨਾਂ ਨੂੰ ਵਾਪਸ ਲਿਆ ਗਿਆ।
ਹੂੰ ਹੂੰ ਹੂੰ
ਪਰ ਇਹਨਾਂ ਨੂੰ ਇਹ ਲੱਗਦਾ ਸੀਗਾ ਕਿਉਂਕਿ ਉਹ ਜਿਹੜੀ ਆਪਾਂ ਗੱਲ ਕਰੀਏ ਉਹ ਜਿਹੜੀ 7 ਮੈਂਬਰੀ ਕਮੇਟੀ ਵੀ ਸੀ, ਉਹਦੇ ਵਿੱਚ ਵੀ ਤਕਰੀਬਨ ਸਾਰੇ ਅਕਾਲੀ ਹੋਈ ਸੀਗੇ, ਉਹ ਵੀ ਬਾਦਲ ਦਲ ਨਾਲ ਹੀ ਸੰਬੰਧਿਤ ਸੀਗੇ।
ਹੂੰ
ਇਹਨਾਂ ਨੂੰ ਇਹ ਲੱਗਦਾ ਵੀ ਕਦੇ ਨਾ ਕਦੇ ਇਹ ਵੀ ਇਸੇ ਤਰ੍ਹਾਂ ਹੀ ਬਾਰਡਰਾ ਕਰ ਜਾਣਗੇ, ਇਹ ਜਿਹੜੀ ਕਮੇਟੀ ਹੈ ਇਸੇ ਤਰ੍ਹਾਂ ਹੀ ਰਹਿ ਜਾਣੀ ਹੈ। ਅਤੇ ਉੱਥੋਂ ਹੀ ਮਤਲਬ ਸਾਰਾ ਇਹ ਤਾਣਾ ਬਾਣਾ ਬੁਣਿਆ ਗਿਆ। ਉਹਦੇ ਉਦੋਂ ਬਾਅਦ ਹੀ ਉਹ ਕਮੇਟੀ ਹੈ ਜਿਹੜੀ ਉਹ ਸਟੈਂਡ ਕਰ ਗਈ 5 ਮੈਂਬਰਾਂ ਦੀ। ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਦੁਬਾਰਾ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਤੁਸੀਂ ਆਪਣਾ ਕੰਮ ਜਾਰੀ ਰੱਖੋ।
ਹੂੰ
ਅਤੇ ਉਦੋਂ ਬਾਅਦ ਉਦੋਂ ਵੱਡਾ ਗੱਲ ਇਹ ਹੋ ਗਈ ਵੀ ਉਸ ਕਮੇਟੀ ਨੂੰ ਜਿਹੜਾ ਹੁੰਗਾਰਾ ਮਿਲਿਆ, ਮਤਲਬ ਉਹ ਬੜਾ ਵੱਡਾ ਉਹਨੇ ਇੱਕ ਖਲਬਲੀ ਪੈਦਾ ਕਰਤੀ ਅਕਾਲੀ ਦਲ ਦੇ ਵਿੱਚ ਵੀ ਇਹ ਤਾਂ ਮਤਲਬ ਵੱਡੇ ਵੱਡੇ ਇਕੱਠ ਜੁੜਨੇ ਸ਼ੁਰੂ ਹੋ ਗਏ, ਲੋਕ ਜੁੜਨੇ ਸ਼ੁਰੂ ਹੋ ਗਏ ਉਹਦੇ ਨਾਲ। ਅਤੇ ਇਹਨਾਂ ਨੇ ਫਿਰ ਉਹ ਜਿਹੜੀ ਭਰਤੀ ਹੈਗੀ ਆਪਣੀ ਪ੍ਰਕਿਰਿਆ ਇਹਨਾਂ ਨੇ ਪਹਿਲਾਂ ਹੀ ਜਾਰੀ ਸੀਗੀ, ਹਾਲਾਂਕਿ ਉਹਦੀ ਤਾਂ ਹਜੇ ਭਰਤੀ ਬਹੁਤ ਜ਼ਿਆਦਾ ਲੇਟ ਸ਼ੁਰੂ ਹੁੰਦੀ ਹੈ।
ਹੂੰ
ਇਹਨਾਂ ਨੇ ਉਹਦੇ ਵਿੱਚ ਹੀ ਜਿਹੜੀ ਜਿਵੇਂ ਤੁਸੀਂ ਕਹਿੰਦੇ ਹੋ ਵੀ 27 ਲੱਖ ਦੀ ਭਰਤੀ ਜਿਹੜੀ ਦਿਖਾਈ ਹੈ, ਪਰ ਉਹ ਭਰਤੀ ਤੁਸੀਂ ਵੀ ਗਰਾਊਂਡ ਲੈਵਲ 'ਤੇ ਰਹਿਣ ਵਾਲੇ ਪੱਤਰਕਾਰ ਹੋ, ਤੁਸੀਂ ਚੰਡੀਗੜ੍ਹ ਵਾਲੇ ਤਾਂ ਹੈ ਨਹੀਂ ਗੇ, ਤੁਸੀਂ ਵੀ ਦੇਖਿਆ ਹੋਣਾ ਵੀ ਤੁਹਾਡੇ ਪਿੰਡਾਂ 'ਚ ਕਦੇ ਕਿਸੇ ਨੇ ਕੋਈ ਪਰਚੀਆਂ ਕੱਟਦਾ ਦੇਖਿਆ?
ਹੂੰ
ਮੈਂ ਤਾਂ ਦੇਖਿਆ ਨਹੀਂ।
ਹੂੰ
ਜੇ ਤੁਸੀਂ ਦੇਖਿਆ ਹੋਵੇ ਸ਼ਾਇਦ ਹੋ ਸਕਦਾ ਵੀ ਉਹਨਾਂ ਦੀ ਕੋਈ ਪਰਚੀ ਕੱਟੀ ਗਈ ਹੋਵੇ।
ਹੂੰ
ਸੋ ਜਿਸ ਤਰ੍ਹਾਂ ਦੂਸਰਿਆਂ ਦੇ ਇਕੱਠ ਹੋ ਰਿਹਾ ਵੀ ਇਹਨਾਂ ਦਾ ਨਾ ਤਾਂ ਮੈਂ ਕਿਤੇ ਕੋਈ ਇਕੱਠ ਹੋਇਆ ਦੇਖਿਆ ਆਪਣੇ ਇਲਾਕੇ 'ਚ, ਅਤੇ ਨਾ ਹੀ ਕੋਈ ਇਸ ਤਰ੍ਹਾਂ ਮੈਂ ਦੇਖਿਆ ਵੀ ਕੋਈ ਭਰਤੀ ਕਰਦਾ। ਪਰ ਉਹ ਭਰਤੀ ਕਿਵੇਂ ਕੀਤੀ ਗਈ ਹੁਣ ਇਹੀ ਜਾਣਦੇ ਆ। ਅਤੇ ਉਹ ਭਰਤੀ ਤੋਂ ਫਿਰ ਇਹਨਾਂ ਨੇ ਮੈਨੂੰ ਲੱਗਦਾ ਵੀ 584 ਜਾਂ ਸ਼ਾਇਦ ਸਮਥਿੰਗ ਕੋਈ, ਹਾਂ, ਇੰਨੇ ਕੁ ਇਹਨਾਂ ਨੇ ਡੈਲੀਗੇਟ ਬਣਾਇਆ।
560 ਕੋਈ ਕਹਿ ਰਿਹਾ। ਹੂੰ
ਮਤਲਬ ਮਸਲਨ ਜੇ ਇੱਕ ਹਲਕੇ 'ਚੋਂ 4 ਜਾਂ 5, ਹਰ ਹਲਕੇ 'ਚੋਂ 4 ਜਾਂ 5 ਡੈਲੀਗੇਟ ਆ ਜਿਹੜੇ ਬਣਾ ਲਏ ਗਏ ਆ 117 'ਚੋਂ, ਅਤੇ ਉਹਨਾਂ ਨੇ ਲਿਜਾ ਕੇ ਉਹ ਪ੍ਰਕਿਰਿਆ ਜਿਹੜੀ ਉਹ ਭਰਤੀ ਕਰ ਦਿੱਤੀ ਹੈ।
ਹੂੰ
ਕਮਾਲ ਦੀ ਗੱਲ ਇਹ ਹੈ ਵੀ ਜਿਹੜਾ ਅਕਾਲੀ ਦਲ 1984 ਤੋਂ ਬਾਅਦ ਅੰਮ੍ਰਿਤਸਰ ਸਾਹਿਬ ਨੂੰ ਛੱਡ ਕੇ ਚੰਡੀਗੜ੍ਹ ਚਲਿਆ ਗਿਆ ਸੀ, ਉਹ ਮੁੜ ਕੇ ਅੰਮ੍ਰਿਤਸਰ ਆ ਗਿਆ।
ਹੂੰ ਅੰਮ੍ਰਿਤਸਰ ਆ ਗਿਆ।
1984 ਤੋਂ ਬਾਅਦ ਇਹਨਾਂ ਦਾ 1984 ਜੀ ਅਕਾਲੀ ਦਲ ਦਾ ਚੱਕ ਕੇ ਗਿਆ ਸੀ, ਮੈਨੂੰ ਲੱਗਦਾ ਮਾਨ ਸਾਹਿਬ ਦਾ ਦਫ਼ਤਰ ਕੁਛ ਚਿਰ ਰਿਹਾ, ਉਹ ਸ਼ਾਇਦ 1992 ਤੱਕ ਚੱਲਦਾ ਰਿਹਾ। ਉਦੋਂ ਚ ਕਾਹਦਾ, ਉਦੋਂ ਸਾਰੇ ਫੈਡਰੇਸ਼ਨਾਂ ਦੇ ਸਾਰੇ ਦਫ਼ਤਰ ਮਤਲਬ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੀ ਹੁੰਦੇ ਸੀ।
ਹੂੰ
ਇਹ ਹੁਣ ਲੰਮੇ ਸਮੇਂ ਬਾਅਦ ਦੁਬਾਰੇ ਫੇਰ ਮੋੜਾ ਪਾਇਆ, ਸ਼ਾਇਦ ਵੀ ਪੰਥਕ ਰਾਜਨੀਤੀ ਦੇ ਵਿੱਚ ਪੈਰ ਧਰਾਵਾ ਹੋ ਜੇ।
ਹੂੰ ਹੂੰ ਕੀ ਲੱਗਦਾ ਸੁਖਬੀਰ ਬਾਦਲ ਦੇ ਪ੍ਰਧਾਨ ਬਣਨਾ, ਜਿਵੇਂ ਪਹਿਲਾਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਇਹ ਕਹਿ ਦਿੱਤਾ ਗਿਆ ਸੀ ਕਿ ਤੁਸੀਂ ਯੋਗ ਹੀ ਨਹੀਂ ਪ੍ਰਧਾਨ ਬਣਨ ਦੇ ਜਾਂ ਅਗਵਾਈ ਕਰਨ ਦੇ, ਹੁਣ ਸੁਖਬੀਰ ਬਾਦਲ ਦੇ ਪ੍ਰਧਾਨ ਬਣਨਾ ਅਕਾਲੀ ਦਲ ਦਾ ਭਵਿੱਖ ਕਿਸ ਤਰ੍ਹਾਂ ਦਾ, ਕੋਈ ਫਰਕ ਆਊ, ਕੋਈ ਬਦਲਾਅ ਆਊ?
ਨਹੀਂ, ਦੇਖੋ, ਬਦਲਾਅ ਵਾਲੀ ਤਾਂ ਗੱਲ ਕੋਈ ਸਥਿਤੀ ਦਿਸ ਹੀ ਨਹੀਂ ਰਹੀ ਹੈਗੀ। ਦੇਖੋ, ਬਦਲਾਅ ਹੁੰਦਾ ਹੈ, ਬਦਲਾਅ ਤਾਂ ਲੋਕਾਂ ਨੇ ਲਿਆਉਣਾ। ਬਦਲਾਅ ਸਾਨੂੰ ਕਿੱਥੋਂ ਦਿਸਦਾ? ਬਦਲਾਅ ਦਿਸਦਾ ਲੋਕਾਂ ਦੇ ਇਕੱਠਾਂ ਤੋਂ, ਲੋਕ ਕਿਵੇਂ ਜੁੜਦੇ ਹੈਗੇ। ਬਦਲਾਅ ਸਾਨੂੰ ਦਿਸ ਰਿਹਾ ਸੀਗਾ, ਜਿਹੜੀ ਆਹ ਮਤਲਬ ਭਰਤੀ ਕਮੇਟੀ ਲਈ ਹੋ ਰਿਹਾ ਸੀ, ਉਹ ਲੱਗਦਾ ਸੀ ਬਦਲਾਅ ਹੋ ਜਾਂਦਾ ਵੀ ਉੱਥੋਂ ਲੱਗਦਾ ਲੋਕਾਂ ਨੂੰ akalidal ਪੁਨਰ ਸੁਰਜੀਤ ਹੋ ਰਿਹਾ ਹੈਗਾ। ਪਰ ਜਿਸ ਤਰ੍ਹਾਂ ਦਾ ਮਤਲਬ ਇਹ ਇੱਕ ਤਰ੍ਹਾਂ ਦੇ ਨਾਲ ਸਾਰੇ ਦਾ ਸਾਰਾ ਇੱਕ ਆਪਾਂ ਨੂੰ ਕਹਿ ਸਕਦੇ ਹਾਂ ਕਿ ਸਕ੍ਰਿਪਟ ਲਿਖ ਕੇ ਬਣਾਇਆ ਹੁੰਦਾ, ਜਿਵੇਂ ਸਾਰਾ ਕੁਝ ਵੀ ਆਪਾਂ ਇੱਦਾਂ ਦਾ ਕਰਕੇ, ਇੱਦਾਂ ਦਾ ਕਰਕੇ ਆਪਾਂ ਇੱਦਾਂ ਦਾ ਕੰਮ ਨਿਬੇੜ ਦੇਣਾ ਇਹ। ਅਤੇ ਉਹ ਜਿਹੜਾ ਹੁਣ ਕੰਮ ਨਿਬੇੜਿਆ ਅਤੇ ਲੋਕਾਂ ਦੇ ਵਿੱਚ ਇਹਦਾ ਕੀ ਅਸਰ ਹੋਣਾ, ਕਿਉਂਕਿ ਇੱਕ ਪਾਸੇ ਤਾਂ ਹੁਣ 27 ਲੱਖ ਦੀ ਭਰਤੀ ਹੈ ਅਤੇ ਦੂਸਰੇ ਪਾਸੇ ਹੁਣ ਜਦੋਂ ਇਲੈਕਸ਼ਨ ਆ ਗਈ ਅਤੇ ਉਦੋਂ ਫਿਰ ਵੋਟਾਂ ਦੀ ਜਦੋਂ ਕਾਊਂਟਿੰਗ ਹੋਣੀ ਆ, ਪਤਾ ਲੱਗ ਜਾਣਾ। ਮਤਲਬ ਉਹ ਕਾਊਂਟਿੰਗ ਨੇ ਬਿਲਕੁਲ ਹਾਸ਼ੀਏ 'ਤੇ ਭੇਜ ਦੇਣਾ ਇਹਨਾਂ ਨੂੰ। ਮਤਲਬ ਉਹ ਜਿਹੜੀ ਗੱਲ ਲੋਕਾਂ ਦੇ ਸਾਹਮਣੇ ਨੂੰ ਇੱਕ ਲਿਆ ਕੇ, ਮਤਲਬ ਬੰਦੇ ਨੂੰ ਕਹਿ ਸਕਦੇ ਵੀ ਬੰਦਾ ਸਾਰੇ ਕਾਸੇ ਨੂੰ ਧੋਖਾ ਦੇ ਦੂਗਾ, ਗੁਰੂ ਨੂੰ ਥੋੜ੍ਹੀ ਧੋਖਾ ਦੇ ਸਕਦਾ। ਜਿਹੜਾ ਕੁਝ ਗੁਰੂ ਦੇ ਸਰਮੁਖ ਗੱਲਾਂ ਹੋਈਆਂ ਨੇਗੀਆਂ, ਉਹਨੂੰ ਕਿਵੇਂ ਮਤਲਬ ਇਸ ਤਰ੍ਹਾਂ ਨਾਲ ਧੋਖਾ ਦੇ ਕੇ ਜਾਂ ਗੱਲਾਂ ਬਾਤਾਂ ਨਾਲ। ਹੁਣ ਦੂਸਰੀ ਗੱਲ ਕਮਾਲ ਜਿਹੜੀ ਹੋ ਗਈ ਵੀ ਆਪਾ ਵਿਰੋਧੀ ਗੱਲਾਂ ਲੋਕ ਕਿਵੇਂ ਇਸ ਗੱਲ ਨੂੰ ਯਕੀਨ ਕਰਨਗੇ ਜਾਂ ਲੋਕ ਕਿਵੇਂ ਇਸ ਗੱਲ ਨੂੰ ਪ੍ਰਵਾਨ ਕਿਵੇਂ ਕਰਨਗੇ, ਇਹ ਗੱਲ ਗੁਰਪ੍ਰੀਤ ਨਹੀਂ ਸਮਝ ਆਉਂਦੀ। ਇਹ ਜਦੋਂ ਭਰਤੀ ਕਮੇਟੀ ਬਣਾਈ ਗਈ ਹੈ ਅਕਾਲ ਤਖ਼ਤ ਸਾਹਿਬ ਵੱਲੋਂ, ਉਦੋਂ ਬਹੁਤ ਵੱਡਾ ਪ੍ਰਚਾਰ ਚੀਮਾ ਸਾਹਿਬ ਹੋਰ ਸਾਰਿਆਂ ਨੇ ਕਿਹਾ ਜੀ ਇਹ ਤਾਂ ਬੜੀ ਵੱਡੀ ਕਾਨੂੰਨੀ ਅੜਚਣ ਹੋ ਗਈ, ਇਹਦਾ ਚੋਣ ਕਮਿਸ਼ਨ ਸਾਡੀ ਮਾਨਤਾ ਹੀ ਰੱਦ ਕਰ ਦੂਗਾ। ਅਤੇ ਹੁਣ ਉਹ ਜਾ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪ੍ਰਧਾਨ ਦੀ ਚੋਣ ਕਰੀ ਜਾਂਦੇ ਆ। ਹੁਣ ਉਹ ਕਿਹੜਾ ਮਤਲਬ ਉਹਦਾ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ ਜੀ, ਉਹਦਾ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ, ਉੱਥੇ ਹੁਣ ਇੱਕ ਪਾਰਟੀ ਦੀ ਚੋਣ ਹੋ ਰਹੀ ਹੈ ਅਤੇ ਹੁਣ ਫਿਰ ਉਹ ਤਾਂ ਉਦੋਂ ਵੀ ਵੱਡੀ ਗੱਲ ਹੋ ਗਈ ਨਾ।
ਉਹ ਵੀ ਧਾਰਮਿਕ ਸਥਾਨ ਹੈ।
ਉਹ ਤਾਂ ਮਤਲਬ ਅਕਾਲ ਤਖ਼ਤ ਸਾਹਿਬ ਨੇ ਤਾਂ ਹੁਕਮ ਦੇ ਦਿੱਤਾ ਪੰਜ ਬੰਦਿਆਂ ਨੂੰ ਵੀ ਭਾਈ ਤੁਸੀਂ ਆਹ ਕਰ ਲਓ। ਉਹਨੂੰ ਤਾਂ ਚਲੋ ਇਹ ਵੀ ਕਿਹਾ ਜਾਂਦਾ ਸੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਨਾ, ਇਹ ਵੀ ਕਹਿ ਦਿੰਦੇ ਵੀ ਇਹਦਾ ਚਲੋ ਜੀ ਅਸੀਂ ਕੋਰ ਕਮੇਟੀ ਦੀ ਮੀਟਿੰਗ ਕੀਤੀ ਸੀ, ਉਹਨੇ ਚੁਣ ਲਈ ਇਹ। ਚਾਹੇ ਹੁਕਮ ਅਕਾਲ ਤਖ਼ਤ ਸਾਹਿਬ ਦਾ ਸੀ, ਉਹਨੂੰ ਕੋਈ ਬਹਾਨਾ ਵੀ ਬਣਾਇਆ ਜਾ ਸਕਦਾ ਸੀਗਾ। ਉਹਨੂੰ ਮਤਲਬ ਚੋਣ ਕਮਿਸ਼ਨ ਨੂੰ ਦਿਖਾਉਣ ਲਈ ਜ਼ਰੂਰੀ ਥੋੜ੍ਹੀ ਸੀ ਵੀ ਉੱਥੇ ਅਕਾਲ ਤਖ਼ਤ ਸਾਹਿਬ ਦੀ ਗੱਲ ਤਾਂ ਕੌਮ ਨਾਲ ਹੈ, ਚੋਣ ਕਮਿਸ਼ਨ ਨਾਲ ਤਾਂ ਕੋਈ ਨਹੀਂ ਹੈ ਨਾ। ਚੋਣ ਕਮਿਸ਼ਨ ਨੂੰ ਤਾਂ ਇਹ ਵੀ ਕਿਹਾ ਜਾਂਦਾ ਸੀਗਾ ਵੀ ਸਾਡਾ ਕੋਰ ਕਮੇਟੀ ਦੀ ਮੀਟਿੰਗ ਸੀ, ਅਸੀਂ ਆਹ ਜਿਹੜੀ ਉਹਨਾਂ ਨੇ ਕਮੇਟੀ ਉਹਨੂੰ ਇਹ ਮਾਨਤਾ ਦੇ ਦਿੰਦੇ, ਕੋਰ ਕਮੇਟੀ ਵੱਲੋਂ ਮੀਟਿੰਗ ਬਣਾ ਦਿੰਦੇ ਉਹਨੂੰ ਵੀ ਇਹ ਬਣਾਈ ਹੈ। ਪਰ ਹੁਣ ਇੱਥੇ ਕੀ ਕਹਿਣਗੇ, ਮਤਲਬ ਇੱਥੇ ਕਿਵੇਂ ਕਹਿਣਗੇ ਵੀ ਇਹ akalidal ਦਾ ਦਫ਼ਤਰ ਹੈ, ਮਤਲਬ ਜਿੱਥੇ ਚੋਣ ਕਰ ਰਹੇ ਨੇ ਇਹ
ਆਪ ਦੀ ਘੁੰਮਣ ਘੇਰੀ ਚ ਹੀ ਉਲਝ ਗਏ।
ਹਾਂ, ਘੁੰਮਣ ਘੇਰੀ ਚ ਉਲਝ ਗਏ। ਹੁਣ ਉਦੋਂ ਵੱਡੀ ਗੱਲ ਇਹ ਹੈ, ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਯਾਦ ਹੋਣਾ ਵੀ ਜਦੋਂ ਉਹ ਭਰਤੀ ਕਮੇਟੀ ਦੀ ਸ਼ਿਕਾਇਤ ਲੈ ਕੇ ਜਾ ਰਹੇ ਨੇ, ਚਲੀ ਗਈ ਆ, ਨਵੇਂ ਜਿਹੜੇ ਸਾਡੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ ਜੀ, ਇਹਨਾਂ ਨੇ ਕਿਹਾ ਵੀ ਅਕਾਲ ਤਖਤ ਦਾ ਨਾਂ ਨਹੀਂ ਵਰਤਿਆ ਜਾਣਾ ਚਾਹੀਦਾ ਕਮੇਟੀ ਵੱਲੋਂ। ਹਾਲਾਂਕਿ ਉਹ ਬਣਾਈ ਕਮੇਟੀ ਅਕਾਲ ਤਖਤ ਸਾਹਿਬ ਨੇ ਆ, ਵੀ ਅਕਾਲ ਤਖਤ ਦਾ ਨਾਂ ਨਹੀਂ ਵਰਤਣਾ ਚਾਹੀਦਾ ਕਿਉਂਕਿ ਅਕਾਲ ਤਖਤ ਕਿਸੇ ਇੱਕ ਧੜੇ ਦਾ ਨਹੀਂ ਹੈਗਾ। ਹੁਣ ਕੱਲ੍ਹ ਨੂੰ ਜੇ ਮਤਲਬ ਬਹੁਜਨ ਸਮਾਜ ਪਾਰਟੀ ਵਾਲੇ ਕਹਿਣ ਵੀ ਅਸੀਂ ਵੀ ਭਾਈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਡੈਲੀਗੇਟ ਇਜਲਾਸ ਕਰਨਾ, ਫਿਰ ਕੀ ਕਹਿਣਗੇ? ਹੁਣ ਉਹ ਕਿਹੜਾ ਇੱਕ ਧੜੇ ਦਾ? ਜੇ ਅਕਾਲ ਤਖਤ ਸਾਹਿਬ ਨਹੀਂ ਇੱਕ ਧੜੇ ਦਾ ਤਾਂ ਫਿਰ ਤੇਜਾ ਸਿੰਘ ਸਮੁੰਦਰੀ ਹਾਲ ਇੱਕ ਧੜੇ ਦਾ ਕਿਵੇਂ ਬਣ ਗਿਆ ਜੀ?
ਉਹ ਵੀ ਤਾਂ ਸ਼੍ਰੋਮਣੀ ਕਮੇਟੀ ਦਾ, ਹਾਂ, ਉਹ ਵੀ ਸਾਰਿਆਂ ਲਈ ਬਰਾਬਰ ਹੈ।
ਸਾਰਿਆਂ ਲਈ ਬਰਾਬਰ ਹੈ।
ਉਹ ਤੋਂ ਬਾਅਦ ਆਮ ਆਦਮੀ ਪਾਰਟੀ ਵਾਲੇ ਕਹਿਣਗੇ, ਉਹ ਤਾਂ ਚਲੋ ਮਾਨ ਦਲ ਵਾਲੇ ਕਹਿਣ ਉੱਥੇ ਵੀ ਅਸੀਂ ਆਪਣਾ ਡੈਲੀ ਕੀ ਉਹਨਾਂ ਨੂੰ ਕਰਨ ਦੇ ਦੇਣਗੇ, ਉਹ ਤਾਂ akalidal ਹੀ ਹੈ ਨਾ। ਜੇ ਕੱਲ੍ਹ ਨੂੰ ਮਾਨ ਦਲ ਵਾਲੇ ਕਹਿਣ ਜਾਂ ਹੋਰ ਰਵਿੰਦਰ ਦਲ ਵਾਲੇ ਕਹਿਣ ਜਾਂ ਵਾਰਸ punjab ਵਾਲੇ ਹੀ ਕਹਿਣ, akalidal ਜਿਹੜਾ ਹੁਣ ਨਵਾਂ ਬਣਿਆ ਗਾ, ਉਹ ਕਹਿਣ ਵੀ ਅਸੀਂ ਵੀ ਉੱਥੇ ਡੈਲੀਗੇਟ ਇਜਲਾਸ ਕਰਨਾ, ਫੇਰ ਕੀ ਸਥਿਤੀ ਰਹੂਗੀ?
ਹਾਂ
ਮਤਲਬ ਇਹ ਆਪ ਦਾ ਚੱਕਰ ਵੀ ਉਹ ਇਸ ਤਰ੍ਹਾਂ ਦਾ ਬੁਣ ਲਿਆ ਵੀ ਜਿਹਦੇ 'ਚ ਉਹਨਾਂ ਨੂੰ ਆਪ ਹੀ ਨਹੀਂ ਨਿਕਲਿਆ ਜਾਣਾ ਹੈਗਾ ਜੀ। ਇਹ ਪ੍ਰਧਾਨਗੀ ਲੈ ਰਹੀ ਆ, ਖੁਸ਼ੀ ਮੱਝ ਮਾਣ ਰਹੇ ਆ, ਮਤਲਬ ਜੈਕਾਰੇ ਬਹੁਤ ਛੱਡੇ ਗਏ ਹੋਣੇ, ਬੜੇ ਜੈਕਾਰੇ ਲੱਗੇ ਹੋਣਗੇ ਉੱਥੇ, ਆਉਂਦੀਆਂ ਵੀ ਸੰਗਤਾਂ ਜੈਕਾਰੇ ਲਾਉਂਦੇ ਆਉਣਗੀਆਂ। ਔਰ ਸਾਨੂੰ ਉਹ ਵੀ ਪਤਾ ਵੀ ਉਹ akalidal ਜਿਹੜਾ ਵਾਪਸ ਆਊਗਾ ਕਿਹੜੇ ਰੰਗ 'ਚ ਆਊਗਾ, ਕਿਉਂਕਿ ਕਿਹੜਾ akalidal ਆ ਉਹ ਸਭ ਪਤਾ ਹੁਣ ਲੋਕਾਂ ਨੂੰ, ਅਤੇ ਉਹ ਕਿਵੇਂ ਜੈਕਾਰੇ ਲੱਗਦੇ ਆ ਜਾਣਗੇ ਇੱਕ ਵਾਰ। ਪਰ ਇਹ ਇਹਨਾਂ ਜੈਕਾਰਿਆਂ ਦਾ ਲੋਕਾਂ 'ਤੇ ਕੀ ਅਸਰ ਹੋਊਗਾ, ਇਹ ਗੱਲ ਤੁਹਾਨੂੰ ਅੱਜ ਹੀ ਪ੍ਰਧਾਨ ਜੀ ਦੇ ਜਿਹੜੀਆਂ ਮਤਲਬ ਖਬਰਾਂ ਚੱਲ ਰਹੀਆਂ ਵੱਖ-ਵੱਖ ਚੈਨਲਾਂ ਤੋਂ, ਥੱਲੇ ਜਿਹੜੇ ਕਮੈਂਟ ਆ ਰਹੇ ਆ, ਸਪਸ਼ਟ ਹੋ ਰਿਹਾ ਹੈਗਾ ਲੋਕ ਕੀ ਕਹਿ ਰਹੇ ਨੇ, ਉਹਨੂੰ ਕਿਵੇਂ ਲੋਕ ਕਿਵੇਂ ਲੈ ਰਹੇ ਨੇ।
ਪਰ ਇਹ ਗੱਲ ਵੀ ਹੈ ਨਾ, sukhbirbadal ਨੇ ਜਦੋਂ ਅੱਜ ਪ੍ਰਧਾਨਗੀ ਸੰਭਾਲੀ ਹੈ, ਉਸ ਤੋਂ ਬਾਅਦ ਜਿਹੜਾ ਭਾਸ਼ਣ ਦਿੱਤਾ ਉਹਦੇ ਵਿੱਚ ਉਹਨਾਂ ਨੇ ਸਾਫ਼ ਗੱਲ ਕਹਿਤੀ ਵੀ ਜੰਗ ਜਿਹੜੀ ਅੱਜ ਤੋਂ ਸ਼ੁਰੂ ਹੈ, ਕੱਲ੍ਹ ਨੂੰ ਵਿਸਾਖੀ ਦੇ ਮੌਕੇ ਪਹਿਲਾ ਜਿਹੜਾ ਮੋਰਚਾ ਆਪਾਂ ਲਾਉਣ ਜਾ ਰਹੇ ਹਾਂ ਜਾਂ ਪਹਿਲੀ ਆਪਣੀ ਰੈਲੀ ਕਰਕੇ ਜੰਗ ਦਾ ਐਲਾਨ ਕਰਨ ਜਾ ਰਹੇ ਹਾਂ ਕੱਲ੍ਹ ਨੂੰ, ਤੇ ਉਸ ਤੋਂ ਬਾਅਦ punjab ਨੂੰ ਬਚਾਉਣ ਵਾਸਤੇ ਤੇ punjab ਦੇ ਵਿੱਚ ਪੁਨਰ ਸੁਰਜੀਤੀ akalidal ਦੀ ਕਰਨ ਵਾਸਤੇ ਸਾਰਾ ਜਿਹੜਾ ਰੋਡ ਮੈਪ ਆ ਹੁਣ ਤੋਂ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਲੱਗਦਾ ਕਿ ਇਹਦਾ ਕੋਈ ਅਸਰ ਦਿਖੂਗਾ ਜਾਂ ਫਿਰ ਇਹ ਗੱਲਾਂ ਹੀ ਰਹਿ ਜਾਣਗੀਆਂ?
ਹਾਂ ਬਿਲਕੁਲ ਜੀ, ਇਹ ਇਤਿਹਾਸ ਨਾਲ ਜੋੜ ਕੇ ਮੈਂ ਤੁਹਾਨੂੰ ਦੱਸਣੀ ਚਾਹੂੰਗਾ ਗੱਲ। ਇਹ ਸਥਿਤੀ ਬਣੀ ਹੈ 1999 ਤੇ 2025 ਦੀ ਵਿਸਾਖੀ, ਆਹੋ ਸੌਰੀ, 2000 ਜਿਹੜਾ ਹੈਗਾ 2025 ਦੀ ਵਿਸਾਖੀ ਤੇ 1999 ਦੀ ਵਿਸਾਖੀ।
2025।
1999 ਦੀ ਵਿਸਾਖੀ ਤੋਂ ਪਹਿਲਾਂ ਕੀ ਹੋਇਆ ਸੀਗਾ ਵੀ ਜਥੇਦਾਰ ਗਿਆਨੀ ਰਣਜੀਤ ਸਿੰਘ ਨੂੰ ਹਟਾਇਆ ਗਿਆ ਸੀਗਾ। ਉਸ ਤੋਂ ਬਾਅਦ ਟੌਹੜਾ ਸਾਹਿਬ ਨੂੰ ਹਟਾ ਕੇ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਲਾ ਦਿੱਤਾ ਗਿਆ ਸੀਗਾ। ਉਸ ਸਮੇਂ ਖਾਲਸੇ ਦਾ 300 ਸਾਲਾ ਸਾਜਨਾ ਦਿਵਸ ਮਨਾਇਆ ਗਿਆ ਸੀ ਉਸ ਵਿਸਾਖੀ ਨੂੰ, ਕਿਉਂਕਿ 1999 1699 ਤੋਂ। ਅਤੇ ਉਸ ਸਮੇਂ ਜਦੋਂ ਉੱਥੇ ਮਨਾਇਆ ਗਿਆ ਸੀ ਤਾਂ ਦੋ ਸਟੇਜਾਂ ਲੱਗੀਆਂ ਸੀਗੀਆਂ ਅਨੰਦਪੁਰ ਸਾਹਿਬ ਵਿਸਾਖੀ ਨੂੰ, ਇੱਕ ਸੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਅਤੇ ਦੂਸਰੀ ਭਾਈ ਰਣਜੀਤ ਸਿੰਘ ਹੋਣਾਂ ਦੀ ਅਗਵਾਈ 'ਚ। ਇੱਕ ਦੀ ਗਿਆਨੀ ਪੂਰਨ ਸਿੰਘ ਜੀ ਇੱਕ ਪਾਸੇ ਸੀਗੇ, ਉਸ ਸਮੇਂ ਦੇ ਜਥੇਦਾਰ ਸੀ, ਅਤੇ ਦੂਸਰੇ ਪਾਸੇ ਭਾਈ ਰਣਜੀਤ ਸਿੰਘ ਹੋਣੀ ਸੀਗੇ। ਉਸ ਤੋਂ ਬਾਅਦ ਚਾਹੇ ਅਸੀਂ ਉਹ ਕਹਿ ਸਕਦੇ ਹਾਂ ਵੀ ਉਹ ਕਿਵੇਂ ਸਥਿਤੀ ਰਹੀ, ਪਰ ਉਹ ਤੋਂ ਬਾਅਦ ਜਥੇਦਾਰ ਟੌਹੜਾ ਨੇ, ਗੁਰਚਰਨ ਸਿੰਘ ਟੌਹੜਾ ਸਾਹਿਬ ਨੇ, ਉਹਨਾਂ ਨੇ ਇਹ ਨਹੀਂ ਦੇਖਿਆ ਹੈਗਾ ਜਿਸ ਤਰ੍ਹਾਂ ਹੁਣ ਵੀ ਕਿਹਾ ਜਾਂਦਾ ਵੀ ਜੀ ਇਹ ਤਾਂ ਮੇਨ ਇੱਕੋ ਹੀ akalidal ਆ, ਜਿਵੇਂ ਪ੍ਰਧਾਨ ਜੀ ਬਣ ਗਏ। ਉਦੋਂ ਪ੍ਰਕਾਸ਼ ਸਿੰਘ ਬਾਦਲ ਸੀ, ਸਰਕਾਰ ਵੀ ਮਤਲਬ ਸੀ ਉਹਨਾਂ ਦਾ, ਸਾਰਾ ਕੁਝ ਤਾਮ ਝਾਮ ਸੀਗਾ, ਪਰ ਉਹਨਾਂ ਨੇ ਉਹ ਸਾਰਾ ਕੁਝ ਛੱਡ ਛਡਾ ਕੇ ਮਤਲਬ ਜਿਹੜੀ ਲੜਾਈ ਆ ਉਹ ਸਰਬਿੰਦ akalidal ਦੇ ਨਾਂ 'ਤੇ ਲੜੀ। ਉਹਨਾਂ ਨੇ ਆਪਣਾ akalidal ਖੜ੍ਹਾ ਕੀਤਾ, ਲੋਕ ਜਿੰਨੇ ਸੀ ਉਹਨਾਂ ਦੇ ਨਾਲ, ਉਹਨਾਂ ਨੇ ਉਹਨਾਂ ਨੂੰ ਨਾਲ ਲਿਆ। ਉਹ ਚਾਹੇ ਆਪ ਕੋਈ ਸੀਟ ਨਹੀਂ ਜਿੱਤ ਸਕੇ, ਪਰ ਇਹਨਾਂ ਨੂੰ ਹਰਾ ਗਏ।
ਇਹਨਾਂ ਦੀਆਂ ਸਾਰੀਆਂ ਸੀਟਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਸਰਕਾਰ ਨਹੀਂ ਬਣੀ, ਉਹ ਚਾਹੇ ਸਰਬਿੰਦ akalidal ਆਪ ਕੋਈ ਸੀਟ ਨਹੀਂ ਜਿੱਤ ਸਕਿਆ, ਪਰ ਇਹਨਾਂ ਨੂੰ ਸਰਕਾਰ ਤੋਂ ਕੈਪਟਨ ਦੀ ਸਰਕਾਰ ਬਣ ਗਈ। ਕੈਪਟਨ ਦੀ ਸਰਕਾਰ ਬਣ ਗਈ ਤਾਂ ਉਸ ਤੋਂ ਬਾਅਦ ਜਦੋਂ ਫੇਰ 2004 ਦੇ ਵਿੱਚ ਇਹਨਾਂ ਨੂੰ ਲੋੜ ਪੈਂਦੀ ਹੈਗੀ, ਸ਼੍ਰੋਮਣੀ, ਫਿਰ ਇਹ ਲੱਗਿਆ ਵੀ ਸਰਕਾਰ ਤਾਂ ਗਈ, ਸ਼੍ਰੋਮਣੀ ਕਮੇਟੀ ਵੀ ਨਾ ਹੱਥੋਂ ਜਾਵੇ, ਫਿਰ ਉਸੇ ਜਥੇਦਾਰ ਟੌਹੜਾ ਨਾਲ ਇਹਨਾਂ ਨੂੰ ਸਮਝੌਤਾ ਕਰਨਾ ਪਿਆ, ਉਹਨਾਂ ਨੂੰ ਵਿੱਚ ਲੈ ਕੇ ਆਏ ਤੇ ਦੁਬਾਰੇ ਪ੍ਰਧਾਨਗੀ ਉਹਨਾਂ ਨੂੰ ਸੌਂਪਣੀ ਪਈ ਸੀਗੀ। ਸੋ ਇਹ ਲੜਾਈ ਆ ਜਿਹੜੀ ਹੁਣ ਮੈਨੂੰ ਲੱਗਦਾ ਉਵੇਂ ਜਿਵੇਂ ਇੱਕ ਪਾਸੇ ਜਿਸ ਤਰ੍ਹਾਂ ਉਦੋਂ ਗਿਆਨੀ ਪੂਰਨ ਸਿੰਘ ਖੜ੍ਹੇ ਸੀ, ਉੱਥੇ ਹੁਣ ਕੁਲਦੀਪ ਸਿੰਘ ਗੜਗੱਜ ਖੜ੍ਹੇ ਨੇ, ਤੇ ਜਿੱਥੇ ਭਾਈ ਰਣਜੀਤ ਸਿੰਘ ਸੀ ਉੱਥੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਖੜ੍ਹੇ ਨੇਗੇ। ਸੋ ਉਸੇ ਤਰ੍ਹਾਂ ਦੀ ਸਥਿਤੀ ਆ ਜਿਹੜੀ ਉਦੋਂ। ਜੇ ਹੁਣ ਗੱਲ ਕਰੀਏ ਵੀ ਇਹ ਕਹਿੰਦੇ ਜੀ ਇਹ ਤਾਂ ਜਿਹੜੇ ਹੁਣ ਜਿਹਨੂੰ ਅਸੀਂ ਬਾਗੀ ਕਹਿੰਦੇ ਆ ਵੀ ਇਹ ਤਾਂ ਸਾਡੇ ਨਾਲ ਮਤਲਬ ਪਹਿਲਾਂ ਘਿਓ ਖਿਚੜੀ ਨਾਲ ਰਹੇ ਆ, ਤੇ ਰਹੇ ਤਾਂ ਟੌਹੜਾ ਸਾਹਿਬ ਵੀ ਨਾਲ ਹੀ ਸੀ।
ਨਾਲ ਹੀ ਰਹੇ ਆ। ਹਾਂ।
ਟੌਹੜਾ ਸਾਹਿਬ ਕਿਹੜਾ ਬਾਹਰੋਂ ਆਏ ਸੀ?
ਹੂੰ ਹੂੰ ਹਾਂ।
ਉਹਨਾਂ ਨੇ ਵੀ ਸਾਰਾ ਕੁਝ ਮਤਲਬ ਇਹਨਾਂ ਦੇ ਨਾਲ ਸਾਰਾ ਕੁਝ ਉਸੇ ਤਰ੍ਹਾਂ ਮਤਲਬ ਮਾਣਿਆ ਸੀਗਾ ਰਾਜ ਭਾਗ। ਪਰ ਗੱਲ ਇਹ ਹੈ ਵੀ ਇਹ ਜਿਹੜੀ ਲੜਾਈ ਹੈ, ਲੜਾਈ ਮਤਲਬ ਕੌਮ ਦੇ ਜਜ਼ਬਾਤਾਂ ਨਾਲ ਲੜੀ ਜਾਂਦੀ ਹੈਗੀ। ਮਤਲਬ ਜਿਹੜਾ ਬੰਦਾ ਟੌਹੜਾ ਸਾਹਿਬ ਕੌਮ ਦੇ ਜਜ਼ਬਾਤਾਂ ਨੂੰ ਸਮਝਦੇ ਸੀ, ਨੇੜੇ ਰਹੇ, ਉਹਨਾਂ ਨੂੰ ਆਖਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਦੁਬਾਰੇ ਫੇਰ ਟੌਹੜਾ ਸਾਹਿਬ ਨੂੰ ਨਾਲ ਲੈ ਕੇ ਹੀ ਮਤਲਬ ਸ਼੍ਰੋਮਣੀ ਕਮੇਟੀ ਬਚਾਉਣੀ ਪਈ ਹੈ। ਹੁਣ ਇਹ ਇੱਥੇ ਮਤਲਬ ਉਦੋਂ ਦੀ ਤੇ ਅੱਜ ਦੀ ਗੱਲ ਦੇ ਵਿੱਚ ਫਰਕ ਇਹ ਹੈ ਵੀ ਉਦੋਂ ਤਾਂ ਰਾਜ ਭਾਗ ਸਾਰਾ ਕੁਝ ਸੀਗਾ, ਅੱਜ ਤਾਂ ਮਤਲਬ ਕੁਝ ਵੀ ਨਹੀਂ ਹੈਗਾ।
ਨਹੀਂ, ਅੱਜ sukhbirbadal ਨੇ ਐਲਾਨ ਕੀਤਾ ਕਿ 27 ਚ ਸਰਕਾਰ ਬਣਾਉਣ ਦੇ ਲਈ ਕੱਲ੍ਹ ਤੋਂ ਸ਼ੁਰੂ ਕਰ ਰਹੇ ਹਾਂ ਸਾਰਾ ਕੁਝ।
ਨਹੀਂ ਦੇਖੋ, ਸਰਕਾਰ ਬਣਾਉਣ ਲਈ ਤਾਂ ਸਾਰੀਆਂ ਪਾਰਟੀਆਂ ਕਰ ਰਹੀਆਂ ਜੀ, ਸਰਕਾਰ ਬਣਾਉਣ ਲਈ ਤਾਂ ਉਹ
ਪਰ ਕੁਝ ਸਮਾਂ ਪਹਿਲਾਂ ਅਕਾਲੀਆਂ ਦੇ ਬਿਆਨ ਹੁੰਦੇ ਸੀ ਵੀ ਅਸੀਂ ਸੱਤਾ ਲਈ ਨਹੀਂ ਆਏ, ਅਸੀਂ ਮਸਲਿਆਂ ਲਈ, ਪੰਥਕ ਮਸਲਿਆਂ ਲਈ ਜਾਂ ਸਿੱਖ ਕੌਮ ਦੇ ਹੱਕਾਂ ਦੀ ਗੱਲ ਕਰਨ ਦੇ ਲਈ ਆਏ ਹਾਂ, ਤੇ ਅੱਜ ਉਹ ਜੰਗ ਆ ਜਿਹੜੀ ਸਰਕਾਰ ਬਣਾਉਣ ਦੇ ਲਈ ਸ਼ੁਰੂ ਕਰਤੀ ਉਹਨਾਂ ਨੇ। ਨਹੀਂ, ਲੜਾਈ ਤਾਂ ਜੀ ਪ੍ਰਕਾਸ਼ ਸਿੰਘ ਬਾਦਲ ਦੀ ਵੀ ਇਸੇ ਦੀ ਰਹੀ ਹੈ। ਤੁਸੀਂ ਮੈਨੂੰ ਐਂ ਦੱਸੋ, ਬਹੁਤ ਬੰਦੇ ਹੁਣ ਨਾ ਬੜਾ ਕੁਛ ਇੱਥੇ ਸੋਸ਼ਲ ਮੀਡੀਆ 'ਤੇ ਚੱਲਦਾ ਹੈਗਾ ਵੀ ਪ੍ਰਕਾਸ਼ ਸਿੰਘ ਬਾਦਲ 5 ਵਾਰ ਮੁੱਖ ਮੰਤਰੀ ਰਹੇ। ਜੇ 5 ਵਾਰ 2 ਵਾਰ ਦਾ ਟੈਨਿਓਰ ਘੱਟ ਆ ਉਹਨਾਂ ਦਾ ਲਾਈਏ ਤਾਂ 20 ਸਾਲ ਦੇ ਕਰੀਬ ਉਹਨਾਂ ਨੇ 5 ਸਾਲਾਂ 'ਚ 20 ਸਾਲ ਉਹ punjab ਦੇ ਮੁੱਖ ਮੰਤਰੀ ਰਹੇ ਆ। ਵੀ ਦੱਸੋ ਪ੍ਰਕਾਸ਼ ਸਿੰਘ ਬਾਦਲ ਨੇ punjab ਦਾ ਮਸਲਾ ਕਿਹੜਾ ਹੱਲ ਕਰਤਾ? ਇਹ ਕਹਿੰਦੇ ਵੀ akalidal ਦੀ ਦੇਣ ਆ ਜਾਂ ਬਾਦਲ ਪਰਿਵਾਰ ਦੀ ਦੇਣ ਹੈ punjab ਨੂੰ। ਜਿਸ ਤਰ੍ਹਾਂ ਦੀਆਂ ਸਰਕਾਰਾਂ ਚੱਲਦੀਆਂ ਨੇ, ਉਹ ਤਾਂ ਮਤਲਬ ਕਿਸੇ ਨੇ ਉਹ ਐਮੀਨੇਸ਼ਨ ਸਕੂਲ ਬਣਾਤੇ, ਕਿਸੇ ਨੇ ਆਦਰਸ਼ ਸਕੂਲ ਬਣਾਤੇ, ਉਹ ਤਾਂ ਚੱਲਦਾ ਰਹਿੰਦਾ। ਕਿਸੇ ਨੇ ਸੜਕ ਬਣਾਤੀ, ਕਿਸੇ ਨੇ ਪੱਟਤੀ, ਕਿਸੇ ਨੇ ਟੋਲ ਲਾਤਾ, ਜਾਂ ਉਹ ਇੱਕ ਆਮ ਦੀ ਗੱਲ ਆ। ਪਰ ਜਿਹੜੇ punjab ਦੇ ਬੁਨਿਆਦੀ ਮਸਲੇ ਜਿਹਦੇ 'ਤੇ akalidal ਨੇ ਮੋਰਚੇ ਲਾਏ, ਜਿਹਦੇ 'ਤੇ ਮਤਲਬ ਜੇ ਤੁਸੀਂ ਕਹਿੰਦੇ ਹੋ ਪਾਣੀਆਂ ਦਾ ਮੋਰਚਾ, ਚੰਡੀਗੜ੍ਹ ਦਾ ਮੋਰਚਾ,
ਪਾਣੀਆਂ ਪਾਣੀਆਂ ਦਾ ਮੋਰਚਾ, ਚੰਡੀਗੜ੍ਹ ਦਾ ਮੋਰਚਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮੋਰਚਾ, Bhakra Beas management SYL ਉੱਥੇ ਖੜ੍ਹੀ ਹੈਗੀ।
SYL ਦਾ।
ਮਤਲਬ ਵੀ ਉਹਨਾਂ ਨੇ ਉਹ 20 ਸਾਲਾਂ ਦੇ ਵਿੱਚ ਕਿਹੜਾ ਮਸਲਾ ਹੱਲ ਕੀਤਾ punjab ਦਾ, ਇਹ ਤਾਂ ਦੱਸੋ। ਉਹ ਵੀ ਤਾਂ ਰਾਜ ਕਰਨ ਲਈ ਲੜਦੇ ਰਹੇ ਨੇ ਜਦੋਂ ਕੁਰਸੀ ਇਹਨਾਂ ਦਾ ਤਾਂ ਮਤਲਬ ਅਸਲ ਦੇ ਵਿੱਚ ਤਾਂ ਮਕਸਦ ਹੀ ਸਿਰਫ ਕੁਰਸੀ ਹੈ। ਕਹਿਣ ਨੂੰ ਚਾਹੇ ਕਹੀ ਜਾਂਦੇ ਵੀ ਅਸੀਂ ਸੱਤਾ ਲਈ ਨਹੀਂ ਸੀ, ਸਿਧਾਂਤਾਂ ਲਈ ਹੈ, ਪਰ ਇਹ ਸੱਤਾ ਲਈ ਤਾਂ ਮੈਨੂੰ ਲੱਗਦਾ ਵੀ ਜੇ ਹੁਣ ਜਿਹੜਾ ਕੁਝ ਦੇਖ ਰਹੀ ਹੈ bjp, ਉਹਨੂੰ ਉਹ ਹੁਣ ਦੋਨੇ ਪਾਸੇ ਨੂੰ ਤੋਲ ਰਹੀ ਹੈ।
ਮਤਲਬ ਜੇ ਤਾਂ ਬਾਗੀ ਮਜ਼ਬੂਤ ਹੋ ਗਏ ਤਾਂ ਉੱਧਰ ਸਮਝੌਤਾ ਹੋ ਜਾਣਾ, ਜੇ ਇਹ ਹੁੰਦੇ ਆ ਤਾਂ ਇਹਨਾਂ ਨਾਲ, ਹੁਣ ਤਾਂ ਇਹਨਾਂ ਨਾਲ ਵੀ ਇਹ ਤਾਂ ਜੀ ਭੱਜ ਕੇ ਜਾਣਗੇ ਸਮਝੌਤੇ ਨੂੰ ਕਦੋਂ ਇਹ ਮਤਲਬ ਜਿਹਦੇ ਜਿਹਦੇ ਹੁਣ ਗੱਲ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਬੰਦਿਆਂ ਨੂੰ ਇਹ ਕਹਿ ਰਿਹਾ ਭਾਜਪਾ ਦੇ ਮਤਲਬ ਉਹਨਾਂ ਦੇ ਛੱਡੇ ਵੇ ਆ।
ਬਾਗੀ ਮਜ਼ਬੂਤ ਹੋ ਗਏ ਫਿਰ ਉਹਨਾਂ ਨਾਲ, ਇਹਨਾਂ ਨਾਲ ਵੀ ਹੋ ਸਕਦਾ। ਹਾਂ, ਵੀ ਉਹਨਾਂ ਨੇ ਛੱਡੇ ਵੇ ਆ ਜਾਂ ਉਹਨਾਂ ਦੇ ਸ਼ਹਿ ਤੇ ਕਰ।
ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ ਵੀ ਮਨਪ੍ਰੀਤ ਇਆਲੀ ਦੀ ਮਿਸਾਲ ਦਿੰਦਾ, ਉਹਨੇ ਇਕੱਲਾ ਬੰਦਾ ਸੀ ਜਿਹਨਾਂ ਨੇ ਭਾਜਪਾ ਨੂੰ ਵੋਟ ਨਹੀਂ ਪਾਈ, ਇਹਨਾਂ ਸਾਰਿਆਂ ਨੂੰ ਭਾਜਪਾ ਨੂੰ ਵੋਟ ਪਾਈ ਸੀ।
ਹੂੰ ਹੂੰ ਹਾਂਜੀ ਹਾਂਜੀ,
ਰਾਸ਼ਟਰਪਤੀ ਚੋਣ ਜ਼ਿਆਦਾ ਨਾ ਲੋਕਾਂ ਦੇ ਚੇਤੇ 'ਚ ਤੁਹਾਨੂੰ ਕੁਛ ਗਿਆ ਵੀ ਅਸਲ ਕੌਣ ਜੁੜਿਆ ਵਾ, ਉਹ ਤਾਂ ਉਸ ਸਮੇਂ ਵੀ ਨਹੀਂ ਭਾਜਪਾ ਨੂੰ ਵੋਟ ਪਾਈ ਉਸ ਬੰਦੇ ਨੇ ਜਿਹਨੂੰ ਅੱਜ ਇਹ ਭਾਜਪਾ ਨਾਲ ਜੋੜ ਕੇ ਕਹਿ ਰਹੇ ਨੇ। ਪਰ ਉਹ ਕਮਾਲ ਦੀ ਗੱਲ ਇਹ ਹੈ ਵੀ ਮੈਂ ਇਹ ਨਹੀਂ ਕਹਿੰਦਾ ਵੀ ਉਹ ਨਹੀਂ ਜਾਣਗੇ, ਉਹ ਵੀ ਜਾ ਸਕਦੇ ਨੇ, ਉਹ ਉਹਨਾਂ ਦਾ ਵੀ, ਕਿਉਂਕਿ ਅਸਲ ਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਆ ਇਹਨਾਂ ਦੀ ਤਾਂ ਮਤਲਬ ਜਿਹੜੀ ਅਸਲ ਪਹੁੰਚ ਇਹ ਜਾ ਚੁੱਕੇ ਆ ਹੁਣ ਵੀ ਮਤਲਬ ਉਸੇ ਤਰ੍ਹਾਂ ਦੇ।
ਉਹ ਜਾ ਸਕਦੇ ਨੇ, ਪਹਿਲਾਂ ਜਾ ਚੁੱਕੇ ਸੀ।
ਹੁਣ ਤੁਸੀਂ ਵਿਆਹ ਦੇਖਿਆ ਜੀ, ਮਤਲਬ ਹੁਣ ਪਿਛਲੇ ਦਿਨਾਂ ਦੇ ਵਿੱਚ ਉਹ ਮਨੋਰੰਜਨ ਕਾਲੀਆ ਦੇ ਘਰੇ ਸਭ ਤੋਂ ਪਹਿਲਾਂ ਦਿੱਲੀਓਂ ਆਏ ਨੇਗੇ, ਹੈ ਨਾ, ਮਤਲਬ ਉਹਨਾਂ ਦੇ ਘਰੇ ਜਿਹੜਾ ਕੋਈ ਅਟੈਕ ਹੋਇਆ, ਸਾਰੀਆਂ ਸਾਂਝਾਂ ਉਵੇਂ ਜਿਵੇਂ ਬਰਕਰਾਰ ਨੇਗੀਆਂ, ਲੋਕਾਂ ਨੂੰ ਅੱਖੀਂ ਘੱਟਾ ਪਾਉਣ ਵਾਲੀ ਗੱਲ ਆ, ਪਰ ਉਹ ਦੇਖ ਰਹੇ ਵੀ ਹੁਣ ਮਜ਼ਬੂਤ ਕਿਹੜਾ ਹੁੰਦਾ ਉਹ ਉਸ ਪਾਸੇ।
ਹੂੰ ਹੂੰ ਹੂੰ
ਹੁਣ ਇਹ ਅਸਲ ਦੇ ਵਿੱਚ ਮੈਨੂੰ ਲੱਗਦਾ ਵੀ ਰਾਜ ਸੱਤਾ ਦਾ ਦੂਰ ਰੱਖਦੇ, ਜਿਹੜਾ ਤੁਸੀਂ ਸਰਕਾਰ ਬਣਾਉਣ ਵਾਲੀ ਤਾਂ ਗੱਲ ਦੂਰ ਹੈ। ਪਹਿਲਾਂ ਹੁਣ ਇਹਨਾਂ ਦਾ ਨਿਸ਼ਾਨਾ ਇਹ ਹੋਊਗਾ ਵੀ ਭਾਜਪਾ ਨਾਲ ਗੱਠਜੋੜ ਕਰਨ ਦੇ ਕਾਬਲ ਕਿਵੇਂ ਹੋਈਏ, ਉਹ ਹੁੰਦੇ ਆ ਜਾਂ ਅਸੀਂ ਹੋਈਏ।
ਅੱਛਾ, ਇੱਕ Sukhbir Badal ਨੇ ਗੱਲ ਅੱਜ ਹੋਰ ਵੀ ਕਹੀ ਹੈ ਭਾਸ਼ਣ 'ਚ ਵੀ ਜਦੋਂ ਐਨਡੀਏ ਦੇ ਵਿੱਚੋਂ ਅਸੀਂ ਬਾਹਰ ਆਏ ਹਾਂ, ਉਸ ਤੋਂ ਬਾਅਦ bjp ਨੇ ਮਿੱਥ ਲਿਆ ਵੀ punjab 'ਚ akalidal ਨੂੰ ਖਤਮ ਕਿਵੇਂ ਕਰਨਾ, ਉਹਦੇ ਸਾਜ਼ਿਸ਼ਾਂ ਦੇ ਤਹਿਤ ਅੱਜ akalidal ਨੂੰ ਇੱਥੇ ਪਹੁੰਚਾਤਾ ਉਹਨਾਂ ਨੇ।
ਨਹੀਂ ਫਿਰ ਮਤਲਬ ਜੇ ਗੱਲ ਕਰੀਏ ਤਾਂ bjp ਨੂੰ ਲਿਆਉਣ ਵਾਲੇ ਵੀ ਤਾਂ ਇਹੀ ਨੇ ਜੀ, bjp ਨੂੰ ਕਿਹੜਾ ਕਿਸੇ ਨੇ ਹੋਰ ਲੈ ਕੇ ਆਂਦਾ, ਇਹਨਾਂ ਨੇ ਗੱਠਜੋੜ ਕੀਤਾ। ਜਦੋਂ ਗੱਠਜੋੜ ਕੀਤਾ ਸੀ ਉਦੋਂ ਕਿਹੜਾ ਕੋਈ ਸ਼ਰਤਾਂ ਸੀਗੀਆਂ। ਹੁਣ ਜੇ ਮਤਲਬ ਪੂਰਾ ਤੁਸੀਂ ਬੈਕਗਰਾਉਂਡ 'ਤੇ ਜਾਓਗੇ, ਜੇ ਤੁਸੀਂ 1996 ਵਾਲੀ ਮੋਗਾ ਇਹਨਾਂ ਦੀ ਜਿਹੜੀ ਹੈਗੀ ਰੈਲੀ ਜਿਹਦੇ 'ਚ ਇਹਨਾਂ ਨੇ ਪੰਥਕ ਪਾਰਟੀ ਨੂੰ ਪੰਜਾਬੀ ਪਾਰਟੀ ਬਣਾਇਆ ਸੀ, ਉਹ ਵੀ ਤਾਂ ਤੁਹਾਡੇ ਯਾਦ ਹੋਣਾ ਨਾ।
ਹੂੰ ਹੂੰ
ਉਦੋਂ ਪੰਜਾਬੀ ਪਾਰਟੀ ਬਣਾ ਕੇ ਮਤਲਬ ਬਿਨਾਂ ਕਿਸੇ ਉਸ ਤੋਂ ਸ਼ਰਤ ਤੋਂ ਇਹਨਾਂ ਨੇ ਸਮਰਥਨ bjp ਨੂੰ ਦਿੱਤਾ ਸੀਗਾ। ਅਤੇ ਜੇ ਅੱਜ ਮਤਲਬ ਇਹਨਾਂ ਨੂੰ ਲੱਗਦਾ ਵੀ bjp ਇੰਨੀ ਮਾੜੀ ਹੈਗੀ ਤਾਂ ਫਿਰ bjp ਨਾਲ ਪਹਿਲਾਂ ਰਿਸ਼ਤੇ ਕਿਉਂ ਪਾਏ, ਜਾਂ ਹੁਣ ਅੱਗੇ ਤੋਂ ਇਹ ਕੀ ਕਹਿਣਗੇ? ਅੱਜ ਤੱਕ ਮਤਲਬ ਇਹਨਾਂ ਨੇ ਕਦੇ bjp ਦਾ ਖੁੱਲ੍ਹ ਕੇ ਕਿਸੇ ਕੰਮ 'ਤੇ ਵਿਰੋਧ ਕੀਤਾ? ਮੈਂ ਤਾਂ ਦੇਖਿਆ ਨਹੀਂ ਹੈਗਾ ਕਿਸੇ ਨੂੰ। ਕਹਿੰਦੇ ਅਜੇ ਵੀ ਕਹਿੰਦੇ ਸਿੱਖ ਵਿਰੋਧੀ ਤਾਕਤਾਂ ਨੇਗੀਆਂ, ਉਹ ਇੱਦਾਂ ਕਰਦੇ ਆ, akalidal ਨੂੰ ਕਮਜ਼ੋਰ ਕਰਦੇ। ਅਜੇ ਵੀ ਮੈਨੂੰ ਲੱਗਦਾ ਵੀ bjp ਦਾ ਉਸ ਤਰ੍ਹਾਂ ਨਾਲ ਖੁੱਲ੍ਹ ਕੇ ਨਾਂ ਨਹੀਂ ਲੈ ਰਹੇ।
ਉਹ ਤਾਂ ਕਹਿੰਦੇ ਗੁਰਦੁਆਰਿਆਂ ਤੇ ਵੀ ਕਬਜ਼ੇ ਕਰਨ ਦੀ ਤਿਆਰੀ 'ਚ ਨੇ, ਐਸਜੀਪੀਸੀ ਤੇ ਵੀ ਹਜ਼ੂਰ ਸਾਹਿਬ ਵਾਲਾ ਬੋਰਡ ਭੰਗ ਕਰਤਾ ਜਾਂ ਹਰਿਆਣੇ 'ਚ ਕਮੇਟੀ ਬਣਾਤੀ।
ਨਹੀਂ, ਉਹ ਕਿਹੜਾ ਅੱਜ ਹੋਇਆ ਜੀ ਹਜ਼ੂਰ ਸਾਹਿਬ ਵਾਲਾ, ਉਹਨਾਂ ਦੇ ਹੁੰਦੇ ਹੀ ਹੋਇਆ, ਮਤਲਬ ਇਹਨਾਂ ਦੇ ਹੁੰਦੇ ਹੀ, ਮਤਲਬ ਜਿਹੜੇ ਉਹ ਜਿਨ੍ਹਾਂ ਦੇ ਨਾਗ ਜੇ ਪਾਏ ਹੁੰਦੇ ਸੀ, ਉਹ ਜਦੋਂ ਬਣਾਏ ਨੇ, ਉਹ ਕੀ ਨਾਮ ਮੈਂ ਨਾਮ ਭੁੱਲ ਗਿਆ, ਉਹ
ਇਕਬਾਲ ਸਿੰਘ।
ਨਹੀਂ ਜੀ, ਉਹ ਹਜ਼ੂਰ ਸਾਹਿਬ ਦੇ ਬਣਾਏ ਸੀਗੇ, ਉਹ ਲਾਲ ਜੀ ਪੱਗ ਬੰਨ੍ਹਦੇ ਹੁੰਦੇ, ਉਹ ਕਦੋਂ ਮਤਲਬ ਉਹ ਕਿਹੜੇ ਸਮੇਂ 'ਚ ਆਏ ਸੀਗੇ?
ਅੱਛਾ,
ਉਹ ਇਹਨਾਂ ਦੇ ਸਮੇਂ ਹੀ ਆਏ ਨੇਗੇ। ਮਤਲਬ ਇਹ ਤਾਂ ਹੁਣ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਜੜ੍ਹਾਂ ਲਾ ਕੇ ਸਾਰਾ ਕੁਝ ਕਰਨ ਤੋਂ ਬਾਵਜੂਦ ਹੁਣ ਮਤਲਬ ਇਹ ਕਦੇ ਕੋਈ ਪੰਥ ਨੂੰ ਕੋਈ ਇਸ ਤਰ੍ਹਾਂ ਦੀ ਸਿਕਿਉਰਿਟੀ ਦੇਣਗੇ ਵੀ bjp ਨਾਲ ਨਹੀਂ ਗੱਠਜੋੜ ਕਰਦੇ?
ਮਤਲਬ ਜੜ੍ਹਾਂ ਸਾਰੀਆਂ ਇਹਨਾਂ ਦੇ ਨਾਲ ਹੀ ਜੁੜਦੀਆਂ।
ਫਿਰ ਜੇ
ਯਕੀਨ ਹੈ ਨਹੀਂ ਤੁਹਾਨੂੰ ਜਾਂ ਲੋਕਾਂ ਨੂੰ ਇਹਨਾਂ ਤੇ?
ਕਿਸੇ ਨੂੰ ਨਹੀਂ ਕਰਨਗੇ ਨਾ, ਇਹਦੇ 'ਚ ਕੋਈ ਮਤਲਬ ਦੋ ਰਾਏ ਵਾਲੀ ਗੱਲ ਹੀ ਨਹੀਂ ਹੈਗੀ ਜੀ ਇਸ ਤੋਂ ਵੀ ਨਹੀਂ ਕਰਨਗੇ। ਇਹ ਤਾਂ ਆਪਾਂ ਅੱਜ ਇੱਥੇ ਬੈਠੇ ਹਾਂ, ਜੇ ਮਤਲਬ Sukhbir Badal ਦੀਆਂ ਅੱਜ ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਉਹ ਸੋਚ ਰਹੇ ਨੇ, ਜੇ ਸੱਚਮੁੱਚ ਉਹਨਾਂ ਦੀਆਂ ਨੂੰ ਕੋਈ ਸਕਸੈਸ ਮਿਲਣ ਲੱਗ ਗਈ, ਲੋਕ ਪ੍ਰਵਾਨ ਕਰਦੇ ਆ, ਤਾਂ 4 ਦਿਨਾਂ ਦੇ ਵਿੱਚ ਹੀ ਕੰਮ ਹੋ ਜਾਊਗਾ, ਬਾਹਲੀ ਦੂਰ ਜਾਣ ਦੀ ਲੋੜ ਨਹੀਂ।
ਹੂੰ
ਜੇ ਉਹਨਾਂ ਨੂੰ ਮਿਲਦੇ ਆ, ਜੇ ਨਹੀਂ ਹੈਗਾ ਤਾਂ ਫੇਰ ਮਤਲਬ ਫਿਰ ਨਹੀਂ ਹੋਈ ਆ, ਜੇ ਨਹੀਂ ਲੋਕ ਨਹੀਂ ਪ੍ਰਵਾਨ ਕਰਦੇ, ਹਾਂ ਫੇਰ ਇਹ ਇਹਨਾਂ ਨੂੰ ਉਹੀ ਨਹੀਂ ਨੇੜੇ ਲਾਉਣਗੇ।
ਉਹਨਾਂ ਨੇ ਤਾਂ ਤਕੜੀ ਧਿਰ ਦੇਖਣੀ ਹੈ ਵੀ ਕਿਹੜੀ ਆ।
ਮਤਲਬ ਰੌਲਾ ਤਾਂ ਇਹ ਆ ਵੀ ਉਹ ਨਹੀਂ ਨੇੜੇ ਲਾਉਣਗੇ। ਜੇ ਇਹ ਤਾਂ ਲੱਗਣ ਨੂੰ ਤਿਆਰ ਨੇ, ਇਹ ਤਾਂ ਦੋਨੇ ਹੱਥੀਂ ਜਾਣਗੇ ਉਸ ਪਾਸੇ।
ਹੂੰ
ਇਹਦੇ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਹੈਗੀ ਵੀ ਨਾ ਜਾਣਗੇ ਇਹ।
ਹੂੰ
ਫਿਰ ਇਹ congress ਨਾਲ ਕਰਨਗੇ। ਮੈਨੂੰ ਐਂ ਦੱਸੋ ਵੀ ਇਹਨਾਂ ਨੂੰ ਇਹ ਦੂਸਰਾ ਸਵਾਲ ਮੈਂ ਕਰ ਦਾਂਗਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਦੇਸ਼ ਦੀ ਰਾਜਨੀਤੀ ਦੋ ਹੀ ਧਿਰਾਂ ਨੇ ਸਾਡੇ ਕੋਲੇ, ਹਾਂ, ਇੱਕ ਇੰਡੀਆ ਗੱਠਜੋੜ ਆ, ਇੱਕ ਐਨਡੀਏ ਗੱਠਜੋੜ ਆ।
ਇੱਕ congress ਦੀ, ਹਾਂ,
ਵੀ ਫਿਰ ਤੁਸੀਂ ਇੰਡੀਆ ਗੱਠਜੋੜ ਦਾ ਹਿੱਸਾ ਬਣੋਗੇ, ਕਿਸੇ ਪਾਸੇ ਤਾਂ ਖੜਨਾ ਹੀ ਪਊ ਨਾ ਜੀ।
ਹੂੰ, ਠੀਕ ਹੈ।
ਵੀ ਜੇ ਇਸ ਮੁਲਕ ਦੇ ਵਿੱਚ ਰਹਿਣਾ ਤਾਂ ਕਿਸੇ ਨਾ ਕਿਸੇ ਧਿਰ ਨਾਲ ਤਾਂ ਖੜ੍ਹਾ, ਫਿਰ ਤੁਸੀਂ ਦੂਜੀ ਧਿਰ ਵੀ ਦੁਸ਼ਮਣ ਹੈ, ਖੜਨਗੇ ਕਿਹਦੇ ਨਾਲ ਫਿਰ?
ਹੂੰ
ਹੈ ਨਾ ਜੀ। ਮਤਲਬ ਇਹ ਤਾਂ ਕਹਿਣ ਦੀਆਂ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਇਹ ਲੋਕਾਂ ਨੂੰ ਸਿਰਫ ਤੇ ਸਿਰਫ, ਪਰ ਲੋਕ ਹੁਣ ਗੁੰਮਰਾਹ ਨਹੀਂ ਹੁੰਦੇ ਜੀ, ਲੋਕ ਸਾਰੀ ਗੱਲ ਨੂੰ ਸਮਝਦੇ ਨੇਗੇ।
ਹੂੰ
ਲੋਕ ਕਿਸੇ ਪਾਸਿਓਂ ਇਹਨਾਂ ਦੀਆਂ ਹੁਣ ਜਿਹੜੀਆਂ ਉਹ ਪਹਿਲਾਂ ਵਾਲੀਆਂ ਗੱਲਾਂ ਸੀ ਨਾ ਵੀ ਇੱਥੇ ਕੁਝ ਹੋਰ ਕਹਦਾ, ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ ਗੁਰਪ੍ਰੀਤ, ਹੁਣ ਤਾਂ ਲੁਕਦਾ ਹੀ ਨਹੀਂ ਹੈ ਕੁਛ, ਜਿੰਨਾ ਮਰਜ਼ੀ ਜ਼ੋਰ ਲਾ ਲੈਣਾ।
ਹੂੰ
ਉਹਨਾਂ ਦੀ ਬੇਟੀ ਦੇ ਵਿਆਹ 'ਚ ਹੀ ਸਾਂਝਾਂ ਹੋ ਗਈਆਂ ਸਾਰੀਆਂ, ਉਹ ਇੱਕ ਕਿਹੜਾ ਮਤਲਬ bjp ਦਾ ਆਗੂ ਆ।
ਪਰ ਉਹ ਤਾਂ ਇਹ ਕਹਿ ਕੇ ਬਚ ਜਾਣਗੇ ਨਾ ਵੀ ਉਹ ਤਾਂ ਸਾਡਾ ਪਰਸਨਲ ਪ੍ਰੋਗਰਾਮ ਸੀ ਜਾਂ ਪਰਸਨਲ ਸਾਡੇ ਸਮਾਗਮ ਦੇ ਵਿੱਚ ਆਏ ਸੀ, ਇਸ ਤਰ੍ਹਾਂ ਦੀ bjp ਨਾਲ ਤਾਂ ਕੋਈ ਨੇੜਤਾ ਨਹੀਂ ਸਾਡੀ, ਉਹ ਤਾਂ ਦੂਜੀਆਂ ਪਾਰਟੀਆਂ 'ਚੋਂ ਵੀ ਆਏ ਹੋਣਗੇ ਲੋਕ।
ਨਹੀਂ, ਇਹ ਇਸ ਗੱਲ ਨੂੰ ਜਦੋਂ ਤੁਹਾਡੀ ਕਿਸੇ ਨਾਲ ਸਾਂਝ ਹੀ ਨਹੀਂ, ਮਤਲਬ ਆਪਾਂ ਜੀ ਤੁਸੀਂ ਵੀ ਹੁਣ ਤੁਸੀਂ ਕੋਈ ਸਮਾਗਮ ਕਰੋ, ਮੈਂ ਵੀ ਬੇਟੀ ਦਾ ਵਿਆਹ ਕਰਕੇ ਹਟਿਆ, ਮੈਂ ਕਿਹਨੂੰ ਬੁਲਾਇਆ? ਜਿਹਦੇ ਨਾਲ ਮੇਰੀ ਦਿਲੀ ਸਾਂਝ ਆ ਉਸੇ ਨੂੰ ਬੁਲਾਊ, ਮੈਂ ਊਂ ਤਾਂ ਸੱਦਦਾ ਨਹੀਂ ਕਿਸੇ ਨੂੰ।
ਹੂੰ
ਉਹ ਆਉਣਗੇ ਤਾਂ ਉਹੀ ਨਾ ਜਿਹਦੇ ਨਾਲ ਮੇਰੀ ਕੋਈ ਨੇੜਤਾ ਹੋਊ, ਜਿਹਦੇ ਨਾਲ ਮੈਂ ਵਰਤਣਾ ਚਾਹੁੰਦਾ ਹੋਊ ਉਹੀ ਆਊ। ਜਿਹਦੇ ਨਾਲ ਅਸੀਂ ਵਰਤਣਾ ਹੀ ਨਹੀਂ ਚਾਹੁੰਦੇ, ਜੇ ਅਸੀਂ bjp ਨਾਲ ਵਰਤਣਾ ਹੀ ਨਹੀਂ ਚਾਹੁੰਦੇ, ਫਿਰ ਉਹਦੇ ਆਗੂਆਂ ਨਾਲ ਵੀ ਕਾਹਦੀ ਸਾਂਝ ਹੈ?
ਹੂੰ ਸੁਨੀਲ ਜਾਖੜ ਵਰਗੇ ਆਏ ਸੀ ਪਰ rajawarring ਨਹੀਂ ਗਏ congress ਦੇ ਪ੍ਰਧਾਨ।
ਹਾਂ ਬਿਲਕੁਲ ਜੀ, ਹੁਣ ਮੁੱਖ ਮੰਤਰੀ ਵੀ ਨਹੀਂ ਗਿਆ ਉੱਥੇ।
ਹਾਂ,
ਉੱਥੇ ਤਾਂ ਮਤਲਬ ਜਿਹੜਾ ਹੁਣ ਇਹ ਮੌਜੂਦਾ ਮੁੱਖ ਮੰਤਰੀ ਇਹ ਵੀ ਨਹੀਂ ਗਿਆ ਹੈਗਾ, ਭਗਵੰਤ ਸਿੰਘ ਮਾਨ ਵੀ ਨਹੀਂ ਗਿਆ ਹੈਗਾ।
ਹੂੰ
ਪਰ ਮਤਲਬ ਆਉਂਦਾ ਤਾਂ ਉਹੀ ਹੈ ਨਾ, ਇਹਨਾਂ ਨਾਲ ਨਹੀਂ ਸ਼ਾਇਦ ਵਰਤਣਾ ਚਾਹੁੰਦੇ ਹੋਣੇ, ਨਾ rajawarring ਨਾਲ ਵਰਤਣਾ ਚਾਹੁੰਦੇ ਹੋਣਗੇ, ਨਾ bjp ਨਾਲ।
bjp ਨਾਲ ਵਰਤਣਾ ਚਾਹੁੰਦੇ।
ਉਹ ਡੈਫੀਨੇਟਲੀ ਗੱਲ ਹੈ, ਜਿਹਦੇ ਨਾਲ ਅਸੀਂ ਵਰਤਣਾ ਬੁਲਾਵਾਂਗੇ ਜੀ ਉਹਨੂੰ, ਦੂਜੇ ਨੂੰ ਸੱਦਾਂਗੇ ਕਿਉਂ?
ਹੂੰ, ਠੀਕ ਹੈ। ਤਾਂ ਇਸ ਮਸਲੇ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਜਗਸੀਰ ਸਿੰਘ ਸੰਧੂ ਹੋਰਾਂ ਦਾ ਕਹਿਣਾ ਹੈ ਕਿ bjp ਦੇ ਨਾਲ ਭਾਵੇਂ ਇਸ ਵੇਲੇ akalidal ਦੇ ਪ੍ਰਧਾਨ sukhbirbadal ਕਹਿ ਰਹੇ ਹੋਣ ਕਿ ਸਾਡਾ ਕੋਈ ਨੇੜੇ ਤੇੜ ਨਹੀਂ ਹੈ, ਕੋਈ ਲੈਣਾ ਦੇਣਾ ਨਹੀਂ ਹੈ, ਪਰ ਜਦੋਂ ਵੀ ਸੱਤਾ ਦੀ ਕੁਰਸੀ ਨੇੜੇ ਦਿਖੀ ਤਾਂ ਬਹੁਤਾ ਦੇਰ ਨਹੀਂ ਲਾਉਣਗੇ ਉਹਨਾਂ ਦੇ ਨਾਲ ਹੱਥ ਮਿਲਾਉਣ ਦੇ ਲਈ। ਤਾਂ punjab ਦੇ ਵਿੱਚ akalidal ਨੇ ਅੱਜ ਇੱਕ ਨਵੀਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੇ ਸਵਾਲ ਨੇ ਫਿਰ ਉਹੀ ਨੇ ਕਿ ਉਹੀ ਬਾਹਾਂ, ਉਹੀ ਕੁਹਾੜੀ ਹੈ, ਉਹੀ akalidal ਹੈ, ਉਹੀ ਪ੍ਰਧਾਨ ਹੈ, ਉਹੀ ਪਹਿਲਾਂ ਜਿਹੜੇ ਨਤੀਜੇ ਆਏ ਸੀ ਕਿ ਦੁਬਾਰਾ ਰਿਪੀਟ ਹੋ ਜਾਣਗੇ ਉਸੇ ਪ੍ਰਧਾਨ ਦੀ ਅਗਵਾਈ ਦੇ ਵਿੱਚ। ਇਹ ਸਾਰੇ ਸਵਾਲਾਂ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ, ਚੋਣਾਂ ਦੇ ਵਿੱਚ ਜਾਣਗੇ ਸੁਖਬੀਰ ਸਿੰਘ ਬਾਦਲ ਜਾਂ akalidal, ਉਦੋਂ ਮਿਲ ਜਾਵੇਗਾ। ਲੋਕ ਕੀ ਸੁਖਬੀਰ ਸਿੰਘ ਬਾਦਲ ਨੂੰ ਸਵੀਕਾਰ ਕਰਦੇ ਆ ਪ੍ਰਧਾਨ ਦੇ ਤੌਰ ਤੇ ਜਾਂ ਫਿਰ ਪਹਿਲਾਂ ਵਾਲਾ ਹਾਲ ਹੀ ਰਹਿੰਦਾ ਹੈ। ਇਹ ਸਾਰਾ ਮਸਲਾ ਆਉਣ ਵਾਲੇ ਸਮੇਂ ਤੱਕ ਚੱਲਦਾ ਰਹੇਗਾ। 2027 ਦੇ ਵਿੱਚ ਕਿਸ ਤਰ੍ਹਾਂ akalidal ਪਹੁੰਚਦਾ ਹੈ ਚੋਣਾਂ ਦੇ ਵਿੱਚ, ਲੋਕਾਂ ਦੇ ਵਿੱਚ, ਵੋਟਾਂ ਦੇ ਵਿੱਚ, ਸਾਰਾ ਮਸਲਾ ਉਦੋਂ ਤੱਕ ਇਸੇ ਤਰ੍ਹਾਂ ਚੱਲਦਾ ਰਹੇਗਾ, ਗੱਲਬਾਤ ਹੁੰਦੀ ਰਹੇਗੀ। ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ Punjabi News Corner ਦੇ ਨਾਲ।